ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਇਸ ਵੇਲੇ ਦੀ ਵੱਡੀ ਖਬਰ Narain Singh Chaura ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਤਿੰਨ ਦਿਨਾਂ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਫਿਰ ਤੋਂ Narain Singh Chaura ਨੂੰ ਅੰਮ੍ਰਿਤਸਰ ਦੀ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੇ ਹੁਣ ਅਦਾਲਤ ਦੇ ਵੱਲੋਂ Narain Singh Chaura ਦਾ ਰਿਮਾਂਡ ਦੋ ਦਿਨ ਹੋਰ ਵਧਾ ਦਿੱਤਾ ਹੈ ਤੇ ਹੁਣ ਮੁੜ ਤੋਂ ਜਿਹੜਾ Narain Singh Chaura ਨੂੰ ਸੋਲਾਂ ਦਸੰਬਰ ਨੂੰ ਪੇਸ਼ ਕੀਤਾ ਜਾਵੇਗਾ। Narain Singh Chaura ਉਹੀ ਸ਼ਖਸ ਹੈ ਜਿਸ ਦੇ ਵੱਲੋਂ ਚਾਰ ਦਸੰਬਰ ਨੂੰ sukhbir singh badal ਦੇ ਉੱਤੇ ਹਮਲਾ ਕੀਤਾ ਗਿਆ, ਜਦੋਂ sukhbir singh badal ਸ਼੍ਰੀ ਦਰਬਾਰ ਸਾਹਿਬ ਦੇ ਬਾਹਰ ਪਹਿਰੇਦਾਰ ਵਜੋਂ ਸੇਵਾ ਨਿਭਾ ਰਹੇ ਸੀ ਤਾਂ ਸਵੇਰੇ ਸਾਢੇ ਨੌ ਵਜੇ ਦੇ ਕਰੀਬ Narain Singh Chaura ਦੇ ਵੱਲੋਂ ਆਪਣੀ ਬੰਦੂਕ ਦੇ ਨਾਲ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਗਨੀਮਤ ਰਹੀ ਕਿ sukhbir singh badal ਦੀ ਸੁਰੱਖਿਆ ਦੇ ਵਿੱਚ ਤਾਇਨਾਤ ਏਐਸਆਈ ਦੇ ਵੱਲੋਂ ਉਸ ਨੂੰ ਜਿਹੜਾ ਕਾਬੂ ਕਰ ਲਿਆ ਗਿਆ। ਉਸ ਤੋਂ ਬਾਅਦ ਲਗਾਤਾਰ ਪੁਲਿਸ ਹਿਰਾਸਤ ਦੇ ਵਿੱਚ ਹੈ Narain Singh Chaura। ਸੋ Narain Singh Chaura ਦੀ ਪੇਸ਼ੀ ਦੇ ਦੌਰਾਨ ਬਹਿਸ ਹੋਈ ਹੈ। ਦੋਵਾਂ ਪੱਖਾਂ ਦੇ ਵੱਲੋਂ ਆਪਣੇ ਆਪਣੇ ਪੱਖ ਜਿਹੜਾ ਨੇ ਰੱਖੇ ਗਏ ਨੇ ਤੇ ਇਸ ਦੇ ਨਾਲ ਹੀ ਪੁਲਿਸ ਨੇ ਮੁੜ ਤੋਂ ਇਲਜ਼ਾਮ ਲਗਾਏ ਨੇ ਐਸਜੀਪੀਸੀ ਦੇ ਉੱਤੇ ਕਿ ਐਸਜੀਪੀਸੀ ਦੇ ਵੱਲੋਂ ਚਾਰ ਤੇ ਪੰਜ ਨਵੰਬਰ ਦੀ ਦਸੰਬਰ ਦੀ ਜਿਹੜੀ ਸੀਸੀਟੀਵੀ ਫੁਟੇਜ ਹੈ ਉਹ ਨਹੀਂ ਦਿਖਾਈ ਜਾ ਰਹੀ, ਨਹੀਂ ਦਿੱਤੀ ਜਾ ਰਹੀ। ਇਸ ਤੋਂ ਇਲਾਵਾ Narain Singh Chaura ਦਾ ਸਾਥੀ ਜਿਹੜਾ ਸੀਸੀਟੀਵੀ ਦੇ ਵਿੱਚ ਵੀ ਸਾਹਮਣੇ ਦਿਖ ਰਿਹਾ ਹੈ Narain Singh Chaura ਦੇ ਨਾਲ ਘੁੰਮਦਾ ਹੋਇਆ, ਉਸ ਦੇ ਉੱਤੇ ਵੀ ਹੁਣ ਗ੍ਰਿਫਤਾਰੀ ਦੀ ਤਲਵਾਰ ਜਿਹੜੀ ਆ ਉਹ ਲਟਕ ਚੁੱਕੀ ਹੈ। Narain Singh Chaura ਦੇ ਸਾਥੀ ਨੂੰ ਵੀ ਹਿਰਾਸਤ 'ਚ ਲੈਣ ਦੇ ਹੁਕਮ ਜਿਹੜਾ ਨੇ ਮਾਨਯੋਗ ਅੰਮ੍ਰਿਤਸਰ ਅਦਾਲਤ ਦੇ ਵੱਲੋਂ ਸੁਣਾ ਦਿੱਤੇ ਗਏ ਨੇ। ਸੋ ਦੋਵਾਂ ਪੱਖਾਂ ਦੇ ਵੱਲੋਂ ਆਪਣੇ ਆਪਣੇ ਪੱਖ ਜਿਹੜਾ ਨੇ ਉਹ ਰੱਖੇ ਗਏ ਅਦਾਲਤ ਦੇ ਵਿੱਚ, ਜਿਸ ਤੋਂ ਬਾਅਦ ਅਦਾਲਤ ਦੇ ਵੱਲੋਂ Narain Singh Chaura ਨੂੰ ਮੁੜ ਤੋਂ ਦੋ ਦਿਨਾਂ ਪੁਲਿਸ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਦੋ ਦਿਨ ਦਾ ਰਿਮਾਂਡ ਪੁਲਿਸ ਨੂੰ ਹੋਰ Narain Singh Chaura ਦਾ ਦੇ ਦਿੱਤਾ ਗਿਆ। ਇਸ ਤੋਂ ਇਲਾਵਾ ਤੁਹਾਨੂੰ ਦੱਸੀਏ ਕਿ ਜਦੋਂ ਚਾਰ ਤਰੀਕ ਨੂੰ Narain Singh Chaura ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਜਦੋਂ ਅਦਾਲਤ 'ਚ ਪੇਸ਼ ਕੀਤਾ ਜਾਂਦਾ ਤਾਂ ਤਿੰਨ ਦਿਨਾਂ ਦਾ ਰਿਮਾਂਡ ਅਦਾਲਤ ਦੇ ਦਿੰਦੀ ਹੈ। ਤਾਂ ਤਿੰਨ ਦਿਨਾਂ ਦੇ ਰਿਮਾਂਡ ਤੋਂ ਬਾਅਦ ਜਦੋਂ ਪੇਸ਼ ਕੀਤਾ ਜਾਂਦਾ ਹੈ ਤਾਂ ਮੁੜ ਤੋਂ ਤਿੰਨ ਦਿਨ ਰਿਮਾਂਡ ਹੋਰ ਵਧਾ ਦਿੱਤਾ ਜਾਂਦਾ ਹੈ ਤੇ ਅੱਜ ਤਿੰਨ ਦਿਨ ਦਾ ਰਿਮਾਂਡ ਖਤਮ ਹੋਇਆ। ਜਦੋਂ ਅਦਾਲਤ 'ਚ ਲੈ ਕੇ ਪਹੁੰਚੀ ਪੁਲਿਸ ਤਾਂ ਉਸ ਤੋਂ ਬਾਅਦ ਹੁਣ ਦੋ ਦਿਨ ਦੇ ਰਿਮਾਂਡ ਨੇ ਹੋਰ ਵਧਾ ਦਿੱਤਾ ਗਿਆ। ਸੋ ਇਸ ਬਾਬਤ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਅੰਮ੍ਰਿਤਸਰ ਤੋਂ ਮੇਰੇ ਸਹਿਯੋਗੀ ਲਲਿਤ ਸ਼ਰਮਾ। ਲਲਿਤ, ਕੀ ਕੁਝ ਜਾਣਕਾਰੀ ਹੈ?
ਜਾਣਕਾਰੀ ਮੁਤਾਬਕ ਦੱਸ ਦਈਏ ਕਿ akali dal ਦੇ ਜਿਹੜੇ ਆਗੂ ਸਨ sukhbir singh badal, ਉਹਨਾਂ ਨੂੰ ਅਕਾਲ Takht
This call is now being recorded.
ਜੀ
ਅਕਾਲ ਤਖਤ ਸਾਹਿਬ ਲਈ ਉਹਨਾਂ ਨੂੰ ਸਜ਼ਾ ਲਗਾਈ ਗਈ ਸੀ। ਇਸੇ ਚੱਲਦੇ ਚਾਰ ਦਸੰਬਰ ਨੂੰ ਉਹਨਾਂ ਦੇ ਉੱਤੇ Narain Singh Chaura ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ
ਫਿਲਹਾਲ ਉਹਨਾਂ ਤੇ ਗੋਲੀ ਨਹੀਂ ਚੱਲੀ, ਪਰ ਫਿਰ ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ, ਉਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਉਹਨਾਂ ਦੇ ਜਿਹੜੇ ਸੁਰੱਖਿਆ ਗਾਰਡਾਂ ਵੱਲੋਂ।
ਹੂੰ ਜੀ
ਉਸ ਤੋਂ ਬਾਅਦ ਜਿਹੜਾ ਉਹਨੂੰ ਕਾਬੂ ਕਰਕੇ ਉਸ ਤੋਂ ਬਾਅਦ ਜਿਹੜਾ ਉਹਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ, ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਜਾਂਦਾ।
ਹੂੰ
ਤਿੰਨ ਦਿਨ ਦਾ ਰਿਮਾਂਡ ਹਾਸਲ ਕਰਨ ਤੋਂ ਬਾਅਦ ਜਦੋਂ ਫਿਰ ਪੇਸ਼ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਜਿਹੜਾ ਫਿਰ ਪੁਲਿਸ ਵੱਲੋਂ ਜਿਹੜਾ ਰਿਮਾਂਡ ਪੰਜ ਦਿਨ ਦਾ ਮੰਗਿਆ ਜਾਂਦਾ, ਤੇ ਮਾਨਯੋਗ ਅਦਾਲਤ ਵੱਲੋਂ ਅਜੇ ਤਿੰਨ ਦਿਨ ਦਾ ਰਿਮਾਂਡ ਹੋਰ ਦਿੱਤਾ ਜਾਂਦਾ। ਲਗਾਤਾਰ ਤਿੰਨ ਵਾਰ ਜਿਹੜਾ ਰਿਮਾਂਡ ਮਿਲਦਾ ਤੇ ਪੁਲਿਸ ਦਾ ਕਹਿਣਾ ਹੁੰਦਾ ਕਿ ਪੁਲਿਸ ਕਹਿੰਦੀ ਹੈ ਕਿ ਲਖੀਮਪੁਰ ਖੀਰੀ ਦੇ ਵਿੱਚ Narain Singh Chaura ਵੱਲੋਂ ਜਿਹੜੇ ਹਥਿਆਰ ਚੁਕਾਏ ਗਏ ਨੇ, ਉਹਦੀ ਜਾਂਚ ਕੀਤੀ ਜਾਣੀ ਬਾਕੀ ਹੈ।
ਜੀ
ਉਸ ਤੋਂ ਬਾਅਦ ਜਿਹੜਾ ਤਿੰਨ ਦਿਨ ਦਾ ਰਿਮਾਂਡ ਮਿਲਦਾ ਤੇ ਅੱਜ ਰਿਮਾਂਡ ਖਤਮ ਹੋਣ ਤੋਂ ਬਾਅਦ ਫਿਰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ Narain Singh Chaura ਨੂੰ।
ਜੀ
ਫਿਰ ਜਿਹੜਾ ਉਹਨਾਂ ਨੂੰ ਦੋ ਇੱਕ ਪੁਲਿਸ ਵੱਲੋਂ ਪੰਜ ਦਿਨ ਦਾ ਰਿਮਾਂਡ ਮੰਗਿਆ ਗਿਆ, ਦੋ ਦਿਨ ਦਾ ਰਿਮਾਂਡ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਹੁਣ ਇੱਕ ਹੋਰ ਨਵਾਂ ਨਾਮ ਸਾਹਮਣੇ ਨਿਕਲ ਕੇ ਆਇਆ।
ਜੀ
ਉਹਨਾਂ ਨੇ ਕਿਹਾ ਕਿ ਇੱਕ ਧਰਮ ਸਿੰਘ ਨਾਂ ਦਾ ਜੋ ਵਿਅਕਤੀ ਹੈ, ਜੋ Narain Singh Chaura ਦਾ ਸਾਥੀ ਹੈ, ਉਸ ਨੂੰ ਗ੍ਰਿਫਤਾਰ ਕਰਨਾ ਅਜੇ ਬਾਕੀ ਹੈ। ਉਹ ਜਦੋਂ ਤੱਕ ਉਹ ਗ੍ਰਿਫਤਾਰ ਹੁੰਦਾ, ਸਾਰੀ ਜਾਣਕਾਰੀ ਸਾਹਮਣੇ ਨਹੀਂ ਆ ਸਕਦੀ।
ਜੀ
ਜਿਹਦੇ ਚੱਲਦੇ ਪੁਲਿਸ ਵੱਲੋਂ ਹੁਣ ਫਿਰ ਜਿਹੜਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ।
ਜੀ
ਹੁਣ ਦੋ ਦਿਨ ਬਾਅਦ ਜਿਹੜਾ ਸੋਮਵਾਰ ਨੂੰ ਫਿਰ Narain Singh Chaura ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਉਸ ਤੋਂ ਬਾਅਦ ਜਿਹੜੇ
ਜੀ ਲਲਿਤ, ਇੱਥੇ ਵੀ ਜਾਣਨਾ ਚਾਹੂੰਗਾ ਕਿ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਸੀਸੀਟੀਵੀ ਦਿਖਾਈ ਗਈ, ਉਸ ਦੇ ਵਿੱਚ ਜਿਹੜਾ ਸ਼ਖਸ ਨਜ਼ਰ ਆ ਰਿਹਾ ਹੈ Narain Singh Chaura ਦੇ ਨਾਲ, ਉਸ ਨੂੰ ਗ੍ਰਿਫਤਾਰ ਕਰਨ ਦੀ ਗੱਲ ਆਖੀ ਗਈ ਹੈ।
ਬਿਲਕੁਲ ਤੁਹਾਨੂੰ ਦੱਸ ਦਈਏ ਕਿ ਉਹ ਨੂੰ ਗ੍ਰਿਫਤਾਰ ਕਰਨਾ ਅਜੇ ਬਾਕੀ ਹੈ, ਕਿਉਂਕਿ ਉਹਨਾਂ ਦੇ ਵਕੀਲਾਂ ਦਾ ਕਹਿਣਾ ਹੈ ਕਿ ਜਦ ਤੱਕ ਧਰਮ ਧਰਮ ਸਿੰਘ ਗ੍ਰਿਫਤਾਰ ਨਹੀਂ ਹੁੰਦਾ ਤੇ ਓਨਾ ਚਿਰ ਤੱਕ Narain Singh Chaura ਨੂੰ ਜ਼ਮਾਨਤ ਨਹੀਂ ਮਿਲ ਸਕਦੀ, ਨਾ ਹੀ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਵਿੱਚ ਜੁਡੀਸ਼ੀਅਲ ਕਸਟਡੀ ਵਿੱਚ ਭੇਜਿਆ ਜਾ ਸਕਦਾ।
ਜੀ ਹੂੰ
ਉਹਨਾਂ ਦਾ ਕਹਿਣਾ ਕਿ ਜੇ ਇਹ ਪੁਲਿਸ ਦੀ ਅਣਗਹਿਲੀਆਂ ਕਰ ਸਾਰੇ ਕੰਮ ਹੋ ਰਿਹਾ ਹੁੰਦਾ ਸੀ, Narain Singh Chaura ਕੋਲ ਜੋ ਪਿਸਤੌਲ ਸੀ ਉਹ ਉਸੇ ਸਮੇਂ ਬਰਾਮਦ ਕਰ ਲਈ ਗਈ ਸੀ ਤੇ ਉਹਨੇ ਵੀ ਕਹਿ ਦਿੱਤਾ ਸੀ ਕਿ ਮੈਂ ਕਰਕੇ ਉਹਨਾਂ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਸੀ।
ਜੀ
ਪਰ ਹੁਣ ਇਹ ਇੱਕ ਨਵਾਂ ਨਾਮ ਨਿਕਲ ਕੇ ਸਾਹਮਣੇ ਆਇਆ, ਜਿਹੜਾ ਧਰਮ ਸਿੰਘ ਨਾਂ ਦਾ ਵਿਅਕਤੀ ਹੈ, ਉਸ ਨੂੰ ਵੀ ਗ੍ਰਿਫਤਾਰ ਕਰਨ ਕਰਕੇ ਉਹਨੂੰ ਦੋ ਦਿਨ ਦਾ ਰਿਮਾਂਡ ਹੋਰ ਤੇਰਾ Narain Singh Chaura ਦਾ ਕੀਤਾ ਗਿਆ।
ਹੂੰ ਜੀ ਜੀ ਬਹੁਤ ਬਹੁਤ ਧੰਨਵਾਦ ਲਲਿਤ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਅੰਮ੍ਰਿਤਸਰ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਲਲਿਤ ਸ਼ਰਮਾ, ਜਿਨ੍ਹਾਂ ਨੇ Narain Singh Chaura ਦੀ ਪੇਸ਼ੀ ਨੂੰ ਲੈ ਕੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ। ਸੋ ਦੱਸਣਯੋਗ ਹੈ ਕਿ ਦੋ ਦਿਨ ਦੇ ਰਿਮਾਂਡ ਦੇ ਵਿੱਚ ਵਾਧਾ ਹੋਰ ਕਰ ਦਿੱਤਾ ਗਿਆ ਹੈ। ਦੋ ਦਿਨ ਦਾ ਹੋਰ ਰਿਮਾਂਡ ਜਿਹੜਾ ਹੈ ਉਹ ਪੰਜਾਬ ਪੁਲਿਸ ਨੂੰ ਦੇ ਦਿੱਤਾ ਗਿਆ Narain Singh Chaura ਦਾ, ਤੇ ਨਾਲ ਦੀ ਨਾਲ ਬਿਕਰਮ ਮਜੀਠੀਆ ਦੇ ਵੱਲੋਂ ਜਿਹੜੀ ਸੀਸੀਟੀਵੀ ਫੁਟੇਜ ਜਨਤਕ ਕੀਤੀ ਗਈ ਹੈ, ਉਸ ਦੇ ਵਿੱਚ Narain Singh Chaura ਦੇ ਨਾਲ ਦਿਖਣ ਵਾਲੇ ਸ਼ਖਸ ਨੂੰ ਵੀ ਗ੍ਰਿਫਤਾਰ ਕਰਨ ਦੇ ਹੁਕਮ ਜਿਹੜਾ ਨੇ ਉਹ ਅਦਾਲਤ ਦੇ ਵੱਲੋਂ ਸੁਣਾ ਦਿੱਤੇ ਗਏ ਨੇ ਕਿ ਉਸ ਸ਼ਖਸ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਸੋ ਇਸ ਦੇ ਨਾਲ ਜੇਕਰ ਗੱਲ ਕਰੀਏ ਤਾਂ Narain Singh Chaura ਦੀ ਪੇਸ਼ੀ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਉਹਨਾਂ ਨੇ ਕਿਹਾ ਜੀ ਆਪਣਾ ਸਾਨੂੰ ਦੋ ਤੇ ਚਾਰ ਤਰੀਕ ਦੀ ਸੀਸੀਟੀਵੀ ਫੁਟੇਜ ਜਿਹੜੀ ਹੈ ਸ਼੍ਰੋਮਣੀ ਪ੍ਰਬੰਧਕ ਕਮੇਟੀ ਕੋਲੋਂ ਨਹੀਂ ਮਿਲੀ, ਅਸੀਂ ਦੁਬਾਰਾ ਨੋਟਿਸ ਕੀਤਾ ਵਾ। ਪਰ ਸ਼੍ਰੋਮਣੀ ਕਮੇਟੀ ਅਸੀਂ ਇਹ ਕਿਹਾ ਵੀ ਇਹਨਾਂ ਨੂੰ ਆਲਰੇਡੀ ਸਾਨੂੰ ਰਸੀਦ ਜਿਹੜੀ ਮੀਡੀਆ 'ਚ ਰਿਲੀਜ਼ ਕਰ ਚੁੱਕੀ ਆ, ਤੇ ਸਾਰੀ ਕਹਿੰਦੇ ਕਿ ਅਸੀਂ ਜਿਹੜੀ ਸੀਸੀਟੀਵੀ ਫੁਟੇਜ ਦੇ ਦਿੱਤੀ ਹੈ। ਇਹ ਸਾਰੀਆਂ ਗਰਾਊਂਡ ਜਿਹੜੀਆਂ ਨਵੀਆਂ ਤੋਂ ਨਵੀਆਂ ਬਣਾ ਲੈਂਦੇ ਨੇ। ਇਹ ਐਸਜੀਪੀਸੀ ਦਾ ਤੇ ਜਿਹੜਾ ਹੈਗਾ ਵਾ ਇਨਵੈਸਟੀਗੇਟਿੰਗ ਏਜੰਸੀ ਦਾ ਮਸਲਾ ਹੈਗਾ। ਇਹ 'ਚ ਨਰਾਇਣ ਸਿੰਘ ਕੋਲੋਂ ਕੁਝ ਨਹੀਂ ਕਰਾਉਣਾ ਹੈਗਾ। ਨੋ ਇੰਜਰੀ ਕੇਸ ਆ, ਰਿਕਵਰੀ ਆਲਰੇਡੀ ਹੋ ਚੁੱਕੀ ਆ। ਇੱਕ ਉਹ ਧਰਮ ਸਿੰਘ ਨਵੇਂ ਅਕਿਊਜ਼ ਨੂੰ ਜਿਹੜਾ ਉਹ ਨੋਮੀਨੇਟ ਕੀਤਾ ਹੋਇਆ ਵਾ, ਉਹਦੇ ਬਾਰੇ ਇਹਨਾਂ ਨੇ ਕਿਹਾ ਕਿ ਧਰਮ ਸਿੰਘ ਨੂੰ ਜਿਹੜਾ ਕਰਨਾ। ਹੁਣ ਧਰਮ ਸਿੰਘ ਅਸੀਂ ਕਿਹਾ ਵੀ ਜੇ ਨਾ ਫੜਿਆ ਗਿਆ, ਮੰਨ ਲਓ ਕਿਤੇ ਅਬਰੋਡ ਚਲ ਗਿਆ ਜਾਂ ਕਿਤੇ ਨਹੀਂ ਆ, ਨਰਾਇਣ ਸਿੰਘ ਦਾ ਉਦਾਂ ਅੰਦਰ ਪੁਲਿਸ ਰਿਮਾਂਡ ਹੀ ਕਰ ਲਈ ਜਾਓਗੇ ਫਿਰ। ਇਹ ਦੋ ਦਿਨ ਦਾ ਰਿਮਾਂਡ ਮਿਲਿਆ ਜੀ।
ਸਰ, ਅੱਜ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ? ਕੁਝ ਰਿਕਵਰੀ ਕਰਨੀ ਹੈ ਕਿ ਕਿਉਂ ਰਿਮਾਂਡ ਬਾਰ ਬਾਰ?
ਉਹਨਾਂ ਨੇ ਰਿਮਾਂਡ ਦਾ ਇਹੀ ਤੁਹਾਨੂੰ ਦੱਸ ਰਿਹਾ ਕਿ ਉਹਨਾਂ ਨੇ ਕਿਹਾ ਕਿ ਸਾਨੂੰ ਸੀਸੀਟੀਵੀ ਫੁਟੇਜ ਨਹੀਂ ਮਿਲੀ।
Narain Singh Chaura ਦਾ ਅੱਜ ਦੋ ਦਿਨ ਦਾ ਪੁਲਿਸ ਰਿਮਾਂਡ ਹੋਰ ਸਾਨੂੰ ਮਿਲਿਆ ਹੈ।
ਸਰ, ਤੁਹਾਡੇ ਵੱਲੋਂ ਸਰ ਅੱਜ ਕੀ ਪੱਖ ਰੱਖਿਆ ਗਿਆ ਸੀ?
ਬਸ ਦੋਨਾਂ ਤਰ੍ਹਾਂ ਨੇ, ਪ੍ਰੋਸੀਕਿਊਸ਼ਨ ਔਰ ਡਿਫੈਂਸ ਨੇ, ਦੋਨਾਂ ਨੇ ਆਪੋ ਆਪਣੇ ਅਹ, ਜਿਹੜੇ ਰੱਖਿਆ, ਉਹ ਦੋਨਾਂ ਦੀ ਬਹਿਸ ਹੋਈ ਹੈ ਤੇ ਬਹਿਸ ਹੋਣ ਤੋਂ ਬਾਅਦ ਜੱਜ ਸਾਹਿਬ ਨੇ ਜਿਹੜਾ ਉਹ ਦੋ ਦਿਨ ਦਾ ਪੁਲਿਸ ਰਿਮਾਂਡ ਸਾਨੂੰ।
ਸਰ, Narain Singh Chaura ਵੱਲੋਂ ਸਰ ਕੋਈ ਖੁਲਾਸਾ ਕੀਤਾ ਗਿਆ ਵੱਡਾ ਇਸ ਤਰ੍ਹਾਂ ਕੋਈ?
ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਤੇ ਹਰ ਚੀਜ਼ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ। ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਪ੍ਰਗਤੀ ਤੇ ਹੈ ਤੇ ਜਦੋਂ ਕਨਕਲੂਡ ਹੋ ਜਾਊ ਤੁਹਾਨੂੰ ਦੱਸ ਦਿੱਤਾ ਜਾਊਗਾ।
ਉਹ।